ਕਰਸੋ ਰਾਤ ਕਰੀਬਨ 9:30 ਵਜੇ ਡਾਂਗੂ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਦੋ ਗਰੁੱਪਸ ਆਪਸ ਦੇ ਵਿੱਚ ਲੜ ਪਏ ਸੀ ਐਂਡ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਸਨੀ ਉਰਫ ਲੰਡਾ ਸੀਗਾ ਸਨ ਆਫ ਓਮ ਪ੍ਰਕਾਸ਼ ਉਹਦਾ ਇੱਕ ਗਰੂਸਮ ਮਰਡਰ ਹੋਇਆ ਤਾਂ ਇਹ ਜਿਹੜਾ ਪੂਰਾ ਇਨਸੀਡੈਂਟ ਹੈ ਉੱਥੇ ਇੱਕ ਸੀਸੀਟੀਵੀ ਕੈਮਰਾ ਲੱਗਾ ਸੀਗਾ ਤਾਂ ਉਹਦੇ ਵਿੱਚ ਉਹ ਪੂਰਾ ਕੈਦ ਹੋਇਆ एंड uh, उस तो बाद जी सी सी टी फुटेज है पब्लिक डोमेन आ गई एंड इट वॉज वाइडली सर्कुलेटेड ऑन सोशल मीडिया एंड न्यूज टी वी चैनल है ये, and, uh, से ये बड़ा सेंसिटिव मैटर इमीडिएटली पुलिस पार्टीज वर डिस्पैच टू द स्पॉट एंड उद्देश द पुलिस पार्टीज़ वर लेड बाय डी एस पी समीर जी है एंड इना जो एस एच ओ है ਅ ਡਿਵੀਜ਼ਨ ਨੰਬਰ 2 ਆਕਾਸ਼ ਐਂਡ ਦੇ ਡਿਡ ਐਨ ਐਕਸਲੈਂਟ ਜੌਬ ਉਥੇ ਪਹਿਲਾ ਇਹਨਾਂ ਨੇ ਉਹ ਸਾਰਾ ਦੇਖ ਲਿਆ ਜਿਹੜਾ ਮੋਕਾ ਹੈਗਾ ਉਥੇ ਉਹ ਸੀਸੀਟੀਵੀ ਫੁਟੇਜ ਕਲੈਕਟ ਕੀਤੀ ਉਸ ਤੋਂ ਬਾਅਦ ਫੋਰੈਂਸਿਕ ਐਵਿਡੈਂਸਸ ਉਥੇ ਕਲੈਕਟ ਕਰਤੇ ਉਸ ਤੋਂ ਬਾਅਦ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਇਹਨੂੰ ਮਾਰਿਆ ਸੀਗਾ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਐਂਡ THEN ਦੇ ਸਟਾਰਟਡ ਅ ਮੈਨਹੰਟ ਐਂਡ ਟੀਮਸ ਵਕਰੀ ਵਕਰੀ ਬਣਾ ਕੇ ਅਲੱਗ ਅਲੱਗ ਜਿੱਥੇ ਜਿੱਥੇ ਠਿਕਾਣੇ ਸਾਨੂੰ ਲੱਗ ਰਹੇ ਸੀਗੇ ਉਥੇ ਭੇਜਿਆ ਅੰਡ ਉਹ ਰਾਤ ਪੂਰੀ ਰਾਤ ਉਹ ਸਰਜ ਚੱਲਦਾ ਰਿਹਾ ਫਿਰ ਕੱਲ ਆਈ ਥਿੰਕ ਸ਼ਾਮ ਨੂੰ ਉਹਦੇ ਵਿੱਚ ਕਾਮਯਾਬੀ ਮਿਲੀ ਜਦੋਂ ਪੰਜਾਂ ਚੋਂ ਚਾਰ ਜਿਹੜੇ ਦੋਸ਼ੀ ਹੈਗੇ ਨੇ ਉਹ ਫੜੇ ਗਏ ਸੋ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਹਰਪ੍ਰੀਤ ਸਿੰਘ ਉਹ ਫੱਪੀ ਹੈਪੀ ਹੈ ਸਾਹਿਬ ਸਿੰਘ ਸਾਬੀ ਆਕਾਸ਼ ਕਾਂਸੀ ਇੱਕ ਰਣਜੀਤ ਸਿੰਘ ਦਦੂ ਔਰ ਇੱਕ ਹਣੀ ਕਰਕੇ ਹੈਗਾ ਬੰਦਾ ਉਹ ਹਜੇ ਰਹਿੰਦਾ ਹੈ ਸੋ ਇਹਦੇ ਵਿੱਚ ਜਦੋਂ ਅਸੀਂ ਫਿਰ ਇਹਨੂੰ ਸਟੱਡੀ ਕਰ ਰਹੇ ਸੀਗੇ ਕਿ ਰੀਜ਼ਨ ਬਿਹਾਈਂਡ ਦਿਸ ਮਰਡਰ ਬੇਸਿਕਲੀ ਦੋਨੋਂ ਪਾਸੇ ਇਹ ਆਟੋ ਡਰਾਈਵਰ ਸੀਗੇ ਤਾਂ ਸਵਾਰਿਆਂ ਦੇ ਪਿੱਛੇ ਇਹਨਾਂ ਦਾ ਰੋਲਾ ਸੀਗਾ ਪਹਿਲਾਂ ਵੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ ਔਰ ਉਹ ਇਹਨਾਂ ਨੇ ਸ਼ਰਾਬ ਸ਼ਰੂਪ ਪੀਤੀ ਸੀਗੀ ਤਾਂ ਫਿਰ ਉਹ ਜਿਹੜਾ ਕਨਫਰੋਂਟੇਸ਼ਨ ਉੱਤੇ ਹੋਇਆ ਤਾਂ ਇਟ ਇਵੈਂਚੁਅਲੀ ਉਹ ਕਲਿਮਿਨੇਟਿਡ ਇਨਟੂ ਅ ਮਰਡਰ ਇਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰਨਜੀਤ ਸਿੰਘ ਉਹਦੇ ਬਰ ਖਿਲਾਫ ਪਹਿਲਾਂ ਹੀ ਡਿਵੀਜ਼ਨ ਨੰਬਰ 2 ਥਾਣੇ ਦੇ ਵਿੱਚ ਚੋਰੀ ਦਾ ਇੱਕ ਮੁਕਦਮਾ ਦਰਜ ਹੈਗਾ 2022 ਦਾ ਇਸ ਤੋਂ ਇਲਾਵਾ ਇੱਕ ਆਕਾਸ਼ ਕਾਂਸੀ ਹੈ ਉਹਦੇ ਬਰ ਖਿਲਾਫ ਜਿਹੜਾ ਡਮਟਾਲ ਪੁਲਿਸ ਸਟੇਸ਼ਨ ਹੈ ਇਹਨਾਂ ਦੀ ਇੱਕ ਚੌਂਕੀ ਹੈ ਡਾਂਗੂ ਪੁਲਿਸ ਪੋਸਟ ਉੱਥੇ 23 24 ਦਾ ਇਹਦੇ ਬਰ ਖਿਲਾਫ ਪਰਚਾ ਦਰਜ ਹੈ ਐਂਡ ਇੰਟਰਸਟਿੰਗਲੀ ਜਿਹੜਾ ਬੰਦਾ ਜਿਹਦਾ ਕਤਲ ਹੋਇਆ उसके बरखिलाफ़ भी तीन मुकदमे पहल दर्ज ने दो हज़ार नौ का दो हज़ार पंद्रह का दो हज़ार बईस का एक तीन सौ सत्त का भी खिलाफ परचा दर्ज है तीन सौ छे और फिर तीन सौ निन्यानवे चार सौ दो चार सौ गया सो क्रिमिनल रिकॉर्ड स परसन बिन किल्ड बट द टीम डिड एन एक्सलेंट वर्क ऑन दिस एंड विद इन टूल आवर्स ये केस ट्रेस होया ਅਨ ਦੇ ਵਿੱਚ ਜਿਹੜੇ ਵੈਪਨਸ ਹੈ ਦੇ ਹੈਵ ਬੀਨ ਰਿਕਵਰਡ ਕਤਲ ਦਾ ਰੀਜ਼ਨ ਕਤਲ ਦਾ ਰੀਜ਼ਨ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਦੋਨੋਂ ਪਾਸੇ ਉਹ ਆਟੋ ਡਰਾਈਵਰ ਸੀ ਕਿ ਸਵਾਰੀਆਂ ਦੇ ਪਿੱਛੇ ਉਹ ਉਹਨਾਂ ਦਾ ਇਸ਼ੂ ਹੋ ਗਿਆ ਸੀਗਾ ਉਹ ਉਹ ਬੇਸਿਕਲੀ ਇੱਕ ਰੀਜ਼ਨ ਬਣ ਗਿਆ ਯਾਰ ਇਹ ਵੀ ਆ ਰਹੀ ਹੈ ਕਿ ਉਹ ਇੱਕ ਸੈਕੂਲਰ ਪਾਰਟਨਰ ਰਿਲੇਟਡ ਸੀਗੇ ਉਹਨੂੰ ਟਰੰਚ ਕਰਦਾ ਸੀਗਾ ਜਿਹੜਾ ਮਰਨ ਵਾਲਾ ਟਰੰਚ ਕਰਦਾ ਸੀ ਨਹੀਂ ਐਂਡ ਇਨਵੈਸਟੀਗੇਸ਼ਨ ਨਾਥਿੰਗ ਆਫ ਦਾ ਸ਼ਾਟ ਹਸ ਕਮ ਟੂ ਫੋਰ ਤਾਂ ਉਹ ਬੇਸਿਕਲੀ ਆਟੋ ਡਰਾਈਵਰੀ ਸੀਗੇ ਸਵਾਰਿਆਂ ਦਾ ਇਹ ਉਹ ਰੋਲਾ ਸੀਗਾ ਕ੍ਰਾਈਮ ਨੂੰ ਕੱਟ ਕਰਨੇ ਖਾਨਕੋਟਪੁਰ ਵਿੱਚ ਲਗਾਤਾਰ جاری ਆ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਆ ਉਹ ਜਿਹੜੇ ਦੋਸ਼ੀ ਆਣ ਨੂੰ ਰਿਕਵਰ ਕਰ ਲੰਨੇ ਸਕੇ ਕਿੱਦਾਂ ਦੇਖਦੇ ਹੋ ਸਾਡੀ ਬਈ ਇਟਸ ਅ ਗੁੱਡ ਥਿੰਗ ਅਸੀਂ ਪ੍ਰੀਵੈਂਟਿਵ ਮੈਜਰਸ ਵੀ ਕਰਦੇ ਰਹਿੰਦੇ ਆ ਬਟ ਜਿਹੜੀ ਟੀਮ ਹੈ ਦੇ ਡਿਡ ਐਨ ਐਕਸਲੈਂਟ ਜੌਬ ਵਿਦੀਨ ਅ ਸ਼ਾਰਟ ਟਾਈਮ ਸਪੈਨ ਇਹ ਸਾਰੇ ਇਹਨਾਂ ਨੇ ਮਿਹਨਤ ਕਰਕੇ ਜਿਹੜੇ ਅਲੱਗ-ਅਲੱਗ ਟੀਮਸ ਬਣਾ ਕੇ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਕੇ ਟੈਕਨੀਕਲ ਇਨਪuts ਨੂੰ ਯੂਜ਼ ਕਰਕੇ ਉਹਨਾਂ ਨੂੰ ਟਾਈਮਲੀ ਪ੍ਰੋਪਰਲੀ ਕਾਬੂ ਕਰਦੇ